ਪਾ ਹੋਰੇ ਚ, ਪਾ ਹੋਰੇ ਚ
ਹਾਂ,
ठीक है
55 ਦੇ ਕਹਤੇ ਤਾਂ 56 ਦੇ ਸੌਦਾ ਹੋ ਗਿਆ ਜੇਬ ਚ ਵਾਲਾ।
ਚੱਕ
ਬਸ ਬੱਕਰੀ ਵੱਧ ਤੋਂ ਵੱਧ ਅੱਜ 17,000 ਦੀ ਆ।
बाबा जी,
ਬਸ।
ਅੱਜ ਜਾਤ ਪੱਖੋਂ ਬੱਕਰੀ ਚੰਗੀ ਆ, ਹੈਗੀ ਖਾਲੀ, ਜਾਤ ਤੇ ਰੁਪਈਏ ਲੱਗੇ ਨੇ, ਇਹਦੇ ਪੇਟ ਤੇ ਜਾਂ ਇਹਦੀ ਚਮੜੀ ਤੇ ਰੁਪਈਏ ਨਹੀਂ ਲੱਗੇ ਅੱਜ। ਉਹਨਾਂ ਨੇ 3.25 ਲੱਖ ਦੀ ਜੋੜੀ ਵੇਚੀ ਪੱਠਾਂ ਦੀ, ਪੱਠਾਂ ਦੀ 3.25 ਲੱਖ ਦੀ ਜੋੜੀ।
ਜੋੜੀ।
ਤੇ ਅਸੀਂ ਕਿੰਨੀ ਵੇਚਦੇ ਆ? ਅਸੀਂ 10,000 ਵੱਟ ਕੇ ਕਹਿੰਦੇ ਹਾਂ ਪੱਠ ਵੇਚਤੀ 10,000 ਦੀ।
ਸ਼ੁਰੂ।
ਹੋਰ ਸੀਤਾਂ ਕਹਿਵਾ,
ਹਾਂ, ਸ਼ੁਰੂਆਤ।
ਹੋਰ ਦੱਸੋ ਕਿੱਦਾਂ ਯਾਦ?
ਹਾਂਜੀ, ਦੋਨੋਂ ਦੇ 50,000।
दोनों का 50।
ਹਾਂਜੀ
आप आए हैं, जी आए हूँ।
हम बहुत ज्यादा वो नहीं।
बहुत दूर से आए हैं, बहुत दूर से आए हैं।
पंजाब में कहते हैं जी आए आप कहते हैं welcome, हम कहते हैं जी आए पंजाबी में।
ਹਾਂਜੀ ਹਾਂਜੀ ਹਾਂਜੀ, ਹੈਗੀ ਹੈ ਜੀ।
ਕਿੰਨੇ ਦੇ ਫਿਰ? ਹਾਂ ਨਾ, ਕਿੰਨੇ ਦੇ ਹੈ?
यार 85,000 ਕਿੱਥੇ ਤੂੰ 50,000
ਕਿੰਨੇ ਦੇ? ਹਾਂ ਨਾ, ਹਾਂ ਨਾ,
ਤੁਸੀਂ ਮੇਰੀ ਗੱਲ ਸੁਣ ਲਓ, ਘਰੇ ਆ ਜਿਓ, ਕਰ ਲਾਂਗੇ।
2000 ਘੱਟ ਦੇ ਦੋ।
ਤੇ ਮੈਂ ਮਾਰਾ ਬਨਾਰਸ ਤੋਂ ਨਾ ਪਾਰਟੀ ਨਾਲ ਸੌਦਾ
ਤੂੰ ਮੈਨੂੰ ਟਾਟਾ ਬਾਟਾ ਕਰ ਦੇ ਜੱਸ ਨੂੰ। ਹਾਂ ਨਾ, ਬਸ ਵੀ ਇੰਨੇ
ਫਿਰ
ਕਰਾਈ ਆ,
ਦੇ।
ਪੱਕਾ
ਹਾਂ
ਤੁਹਾਨੂੰ ਕਿਸੇ ਚੀਜ਼
ਪੱਕਾ
ਹਾਂ
ਨੂੰ ਜਵਾਬ ਨਹੀਂ, ਚਾਹੇ ਮੈਨੂੰ ਵੀ ਰੱਖ ਲਿਓ, ਮੈਂ
ਆਣਾ ਕਰੀਏ, ਫਿਰ ਬਾਅਦ ਚ ਖਿੱਚੀ ਜਾਣਾ ਖਿੱਚੀ ਜਾਣਾ
ਹਾਂ, ਨਹੀਂ ਨਹੀਂ,
ਵੀ ਤੁਹਾਡੇ ਕੋਲ ਖੜੀਆਂ।
ਹੈ ਹੈ ਗਾੜਾ ਬੜਾ
ਹਾਂ ਹਾਂ, ਟਾਟਾ ਬਾਟਾ।
ਨਹੀਂ ਕੋਈ ਨਹੀਂ, ਤੁਸੀਂ ਆ ਜਿਓ, ਤੁਹਾਨੂੰ ਜਵਾਬ ਨਹੀਂ ਦਿੰਦਾ।
75,000 ਦੇ ਲੈ ਜਾ।
ਉਹ ਤੇਰਾ ਭਲਾ ਹੋ ਜੇ। ਪਹਿਲਾਂ ਤੇ 80 ਚੋਂ 5 ਘੱਟ ਵੀ 75 ਹੁੰਦਾ ਤੇ ਦੁਬਾਰੇ 75 ਕਹੇ ਤਾਂ ਉਹ
ਮੈਂ ਸਵੇਰੇ ਸ਼ਾਮ ਨੂੰ ਗੱਲ
ਦੱਸੋ ਜੀ 90 ਚੋਂ ਕਿੰਨੇ ਵਾਰ ਹੁੰਦਾ?
ਵੀ 75 ਹੀ ਹੈ।
ਪਹਿਲਾਂ ਤੁਸੀਂ ਹਿਸਾਬ ਲਾ,
ਕਰ ਲੈਣਾ ਮੈਂ ਬਹਿ ਕੇ, ਮੈਂ ਆਪ
ਕੀ ਉਹ
40,000 50 ਕਿੰਨੇ ਹੁੰਦੇ?
ਕਰ ਲੂੰਗਾ। ਨਹੀਂ ਤੁਸੀਂ
ਤਾਂ 90
90 5 ਘੱਟ ਕਿਤੇ
ਮੈਨੂੰ ਕਰ ਲਿਓ, 7
ਹੁੰਦਾ, ਉਹ ਤਾਂ
85 ਹੁੰਦਾ।
ਵਜੇ ਤੈਨੂੰ ਕਾਲ ਕਰ ਲਿਓ
90 ਹੁੰਦਾ।
85 ਮੰਗੇ ਤਾਂ ਹੀ 5 ਘਟਾਇਆ ਸੀ ਤੁਹਾਨੂੰ।
ਰਾਈਟ ਟਾਈਮ।
ਚੱਲ ਤੂੰ ਜਾਇਜ਼ ਗੱਲ ਦੱਸ ਹੁਣ ਤੂੰ।
ਤੂੰ ਦੱਸਣਾ ਬਸ।
ਹਾਂਜੀ ਹਾਂਜੀ,
55,000 ਦੇ ਯਾਰ, ਬਸ ਬਾਹਲੀ ਕੱਚੀ ਗੱਲ ਆਪਾਂ ਨਹੀਂ
ਉਹ ਨਹੀਂ
बस बस, हाँ हाँ बस।
ਕਹਿੰਦੇ ਨਹੀਂ ਬਸ। ਇਹਨਾਂ ਤੋਂ
ਲਿਆਕਤ ਜੀ ਪਾ ਲਓ।
ਬਾਬਾ ਜੀ, 55,000 ਦੇ 55,000 ਦੇ ਲੈ, ਜਿੰਨੇ ਦੇ ਬੱਕਰੇ ਉਹਨੇ ਲੈ ਜਾਓ ਬਸ।
ਪਾਓ ਜੇਬ 'ਚ।
ਬੱਕਰੇ ਦੇ ਤੂੰ ਜੇਠਾ ਫੜੋ।
ਮੇਰੀ ਗੱਲ ਸੁਣ ਲਾ, ਮੈਂ ਨਾ ਅੱਜ ਇਹਨਾਂ ਨੂੰ ਗਲਾ ਨਹੀਂ ਕੁੱਟਣਾ, ਨਾ ਮੈਂ ਇਹਨੂੰ ਜੇਬ 'ਚ ਹੱਥ ਪਾਉਣਾ।
ਹਾਂ
ਦੂਜੀ ਵਾਰ ਜਦੋਂ ਇਹ ਆ ਕੇ ਕਹਿਣਗੇ ਵੀ ਤੁਹਾਡੀ ਮੰਡੀ ਨੇ ਸਾਨੂੰ ਫਾਇਦਾ ਦਿੱਤਾ, ਫੇਰ ਅਸੀਂ ਕਹਾਂਗੇ ਪਾ ਹੋਰੇ ਚ, ਪਾ
ਠੀਕ ਹੈ,
ਹਾਂ,
ਹੋਰੇ ਚ 55 ਦੇ ਕਹਤੇ ਤਾਂ 56 ਦੇ ਸੌਦਾ ਹੋ ਗਿਆ ਜੇਬ 'ਚ ਵਾਲਾ।
ਠੀਕ ਹੈ
ਚੱਕ
ਬਸ
ਬਾਬਾ ਜੀ, ਇੱਕ ਗੱਲ ਦਾ ਮੇਰੀ ਵੀ ਸੁਣ ਲਓ, ਮੈਂ ਵੀ ਤੁਹਾਨੂੰ ਇੱਕ ਗੱਲ, ਮੈਂ ਸਾਰੇ ਹੀ ਛੱਡਦਾ, ਮੈਂ
ਮੈਨੂੰ ਪਾ ਯਾਰ, ਵਪਾਰੀ ਵਾਲੀਆਂ ਗੱਲਾਂ ਨਾ ਕਰੋ।
ਨਾ ਕਰੋ
ਜੇ ਹੁਣ ਠੋਕ ਕੇ ਮੁੱਲ ਆ ਤਾਂ ਫੇਰ ਕਹਾਂਗੇ ਇੱਕ ਗੱਲ ਕਰਦੇ, ਇੱਕ ਕਰਦੇ।
ਸਾਰੇ ਹੀ ਛੱਡਦਾ ਨਾ, ਮੈਂ ਮੰਨਦਾ ਤੁਹਾਡੀ ਗੱਲ, ਮੰਨਦਾ ਤੁਹਾਡੀ ਗੱਲ, ਸਿਰ ਮੱਥੇ ਤੁਹਾਡੀ ਗੱਲ।
ਬਸ, ਫੇਰ ਵੀ ਉਹੀ ਗੱਲ, ਫਿਰ ਕੀ ਫਾਇਦਾ ਉਹਨਾਂ ਗੱਲ? ਹਾਂ,
ਤੁਸੀਂ ਮੈਂ ਸਾਰਾ ਕੁਝ ਛੱਡਦਾ, ਮੈਂ 90 ਛੱਡਦਾ, 60 ਨਹੀਂ ਕਹਿਣਾ, 60 ਤਾਂ ਤੁਸੀਂ ਕਹਿਣੇ ਹੁਣ, 65,000 ਰੁਪਇਆ ਕਹਿਣਾ ਮੈਂ ਫਿਰ ਬਸ।
ਤੂੰ 60 ਕਹਿਣਾ ਹੋਣਾ ਨਾ? ਨਹੀਂ ਨਹੀਂ,
ਆ ਲਓ ਬਸ।
ਨਹੀਂ ਠੀਕ ਹੈ, 56 ਠੀਕ ਹੈ, ਠੀਕ ਹੈ
56 ਕਹਿ ਤਾ ਤੈਨੂੰ,
ਨਹੀਂ ਬਸ ਬਾਬਾ ਜੀ,
56। ਮੰਨ ਗੱਲ ਨੂੰ ਆਪਾਂ ਲਿਆਕਤ ਗੱਲ ਸੁਣ, ਪਤਾ ਕੀ ਹੈ, ਆਪਾਂ ਇਹ ਪਹਿਲੀ ਵਾਰ ਆਇਆ, ਆਪਾਂ ਇਹਨਾਂ ਨੂੰ ਦੁਬਾਰੇ ਇੱਥੇ ਮੁੜਦੇ ਰੱਖਣਾ।
ਯਾਰ ਮਾੜਾ ਮਾੜਾ ਬਾਬਾ ਮਾਣ ਕਰਦੇ ਆ ਉਹਨਾਂ ਦਾ, ਮਾਣ ਕਰਦੇ ਆਪਾਂ ਇਹਨਾਂ ਦਾ। ਤੁਸੀਂ ਜਿਵੇਂ ਮਰਜ਼ੀ ਜੇ ਇੰਨੇ ਦੇ ਨੇ ਇੰਨੇ ਦੇ ਲੈ ਜਾਓ।
ਨਹੀਂ, ਇਹਨਾਂ ਨੂੰ ਮੁੜਦੇ ਰੱਖਣਾ ਵੀ ਆਪਾਂ ਨੂੰ ਕਹਿਣ ਵੀ ਲੈ ਵੀ ਹਾਂ ਮੰਡੀ ਤੇ ਗਏ ਸੀ।
ਦੇਖੋ 8 ਮਹੀਨੇ 8-8 ਮਹੀਨਿਆਂ ਦੇ ਬੱਚੇ ਨੇ ਦੋਨੇ।
ਚੱਲ ਹੋਰ 1000 ਲੈ ਲਈ ਬਸ, ਛੱਡ ਪਰਾਂ।
ਹਾਂ,
57 ਹੋ ਗਿਆ ਬਸ, ਚੁੱਪ ਕਰ ਜਾ, ਹੋ ਜਾ ਪਰੇ।
57 ਹੋ ਗਿਆ, ਚੱਕ ਛੱਡ ਦੇ,
ਖੋਲੋ ਜੀ ਇਹਨਾਂ ਨੂੰ,
ये अपना वो मोबाइल का दीजिए पैसा डाल।
ਨੰਬਰ ਦਿਓ, ਪੈਸੇ ਪਵਾ ਲਓ ਨਾਲ ਦੀ ਨਾਲ।
ਆ ਲਾ ਥੋੜਾ ਸੌ ਸਾਈ ਵਾਲਾ ਇਹ ਚਾਚਾ
ਪੈਸੇ ਪਾ ਲਓ, ਲਿਆ
ਸਾਈ ਵਾਲਾ ਫੜ।
ਜੀ।
ਮੈਨੂੰ ਫੜਾ।
ਮਹਾਰਾਜ ਅਸੀਂ ਤਾਂ ਦੱਸਾਂਗੇ ਤਾਂ ਜੇ ਕੋਈ ਟਿਕਾਣੇ ਲਾਉਂਗੇ ਗੱਲ।
ਉਰੇ ਹੱਥ ਕਰੋ, ਮੈਂ ਦੱਸਦਾ ਤੁਹਾਨੂੰ। ਉਰੇ ਹੱਥ ਤਾਂ ਕਰ ਲਓ, ਮੁੱਲ ਤੁਹਾਡਾ ਸੁਣ ਲਿਆ, ਬਸ ਇੱਕੋ ਹੀ ਗੱਲ ਕਹਿ ਦਿਓ ਹਾਂ ਨਾ ਵੀ ਇੰਨੇ ਦੀ ਦੇਣੀ ਹੈ ਜਿੰਨੇ ਦਾ ਧਾਨਾ ਖਾਲੀ ਕਰਕੇ।
वो वाला
ਖਾਲੀ ਦਾ ਮੁੱਲ ਦੱਸੋ।
ये मुन्ना भैया,
ਦੋ ਹਰਫੀ 'ਚ ਗੱਲ ਵਧੀਆ ਰਹਿੰਦੀ ਹੈ, ਬਾਹਲਾ ਲੰਮਾ ਚੱਕਰ ਪਾ ਨਹੀਂ। ਇਹ 20 ਤੋਂ ਅੰਦਰ ਦੀ ਹੈ ਜੀ ਖਾਲੀ ਕਰਕੇ ਤਾਂ।
ਬਸ ਕਹਿਣਾ ਸੀ ਮੈਂ ਤੁਹਾਨੂੰ।
ਜੇ ਤਿੰਨ ਸਾਢੇ ਕੁ ਤਿੰਨ ਮਹੀਨੇ ਤੱਕ ਦੀ ਗੱਭਣ ਹੁੰਦੀ ਫੇਰ ਇਹਦਾ ਰੇਟ ਹੋਰ ਹੋਣਾ ਸੀ, ਫੇਰ ਇੰਨੇ ਦੀ ਸੀ।
ਫੇਰ 25 23 24 25। ਬਾਬਾ ਜੀ ਤੁਹਾਡੀ ਬੱਕਰੀ ਨਾ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਦੇਣਾ, ਦੇਖੋ ਤੁਸੀਂ ਹੋ ਕਿਸਾਨ ਭਰਾ, ਵਪਾਰੀ ਨਹੀਂ ਹੈਗੇ ਤੁਸੀਂ, ਤੁਹਾਡੇ ਨੇ ਜਿੱਤਣਾ। ਤੁਹਾਡੀ ਬੱਕਰੀ ਵੱਧ ਤੋਂ ਵੱਧ ਅੱਜ 17,000 ਦੀ ਆ ਅੱਜ ਦੀ ਘੜੀ, ਜਿੰਨਾ ਮਰਜ਼ੀ ਲਵਾ ਲਓ, ਸ਼ਾਮ ਤੱਕ ਖੜੀ ਹੋ ਗਈ, ਸ਼ਾਮ ਨੂੰ ਤੁਹਾਨੂੰ ਦੱਸ ਦਿਓ ਜੇ ਵੇਚਣੀ ਹੋਊਗੀ, 17,000 ਦੀ ਸਾਡੀ ਰਹਿ ਗਈ।
ਬਸ ਸਾਡੀ ਰਹਿ ਗਈ।
ਆ ਜਾਓ ਜੀ।
ਬੋਲੋ।
ਹਾਂਜੀ, ਨਹੀਂ ਮਹਾਰਾਜ 25 ਆਈ ਤਾਂ ਮੈਂ ਤੁਹਾਨੂੰ ਸੂਣ ਵਾਲੀ ਲੈ ਦਿੰਦੇ ਆ, ਦੋ ਵਾਲੀ ਲੈ ਜਾਣੀ ਆ।
ਨਹੀਂ ਜੀ, 25 ਦੀ ਤਾਂ ਨਾ ਦੋ ਬੱਚਿਆਂ ਵਾਲੀ ਮਿਲ ਜਾਂਦੀ ਹੈ ਜੀ।
ਆ ਜਾਓ ਜੀ, ਕੋਈ ਬਾਤ ਨਹੀਂ। 18,000 ਦੀ ਚੱਲਦੀ ਆ ਜੀ।
ਚਲੋ 18 ਦੀ ਹੁੰਦੀ ਹੈ ਜੀ। ਠੀਕ ਆ, ਮੰਨੋ ਗੱਲ ਨੂੰ।
ਚਲੋ ਆ ਜਾਓ ਜੀ ਸ਼ਾਮ ਲਾਲ ਜੀ, ਆ ਜਾਓ ਫਿਰ।
ਚਲੋ ਉੱਠੋ ਬਾਹਰ, ਮੁੱਲ ਲੱਗਦਾ ਹੁੰਦਾ ਹੈਗਾ।
ਬੱਕਰੀ ਹੈ ਵੀ ਖਾਲੀ ਹੋਈ ਆ ਜੀ, ਹੈ ਵੀ ਖਾਲੀ।
ਖਾਲੀ ਹੈ, ਮੰਨੋ ਗੱਲ ਨੂੰ। ਨਹੀਂ ਜੀ ਨਹੀਂ, ਤੁਸੀਂ ਤਾਂ ਉਹਨਾਂ 'ਚ ਪੈ ਗਏ।
ਫੜਾ ਜਾ, 19,000 ਦੀ ਹੋ ਗਈ ਬੱਕਰੀ, ਫੜੋ,
ਹਾਂ ਲਓ, 19,000 ਦੀ ਬੱਕਰੀ ਹੋ ਗਈ। ਬਾਬਾ ਠੀਕ ਆ, ਫੜ।
ਫੜ ਲਓ 19,000 ਦੀ।
ਨਹੀਂ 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 ਨਹੀਂ, 19,000 ਦੀ ਹੈ, 19,000 ਦੀ ਖਾਲੀ ਆ ਜੀ, ਫੰਡਰ ਆ।
ਉਹ ਭਰਾਵਾ 19 ਦੀ ਬੱਕਰੀ ਫੰਡਰ ਬੱਕਰੀ ਆ ਵੀ ਤੁਹਾਨੂੰ ਦੱਸ ਦੇਣਾ, ਗਾਰੰਟੀ ਲੈ ਲੈ ਮੇਰੇ ਤੋਂ, ਕਾਗਜ਼ ਤੇ ਲਿਖਾ ਲਾ, ਬੱਕਰੀ ਫੰਡਰ ਆ।
ਆ ਲਓ, ਬਸ ਠੀਕ ਆ ਜੀ, ਲੈ ਜਾਓ।
19,000 ਦੀ ਬੱਕਰੀ ਹੋ ਗਈ, ਫੜੋ ਜੀ।
19 ਹੈ,
ਹੈਂ, ਦੁੱਧ ਹੁਣ ਕਿਹੜਾ ਬਾਲਟੀ ਭਰ ਦੂਗੀ ਵਿਚਾਰੀ।
ਦੁੱਧ ਪਾਵਾਂਗੇ ਡੈਰੀ ਤੇ ਇਹਦਾ।
ਬਾਬਾ ਜੀ ਦੱਸੋ ਕਿਹਨੂੰ ਬੱਕਰੀਆਂ ਦਵਾ ਰਹੇ ਹੋ ਮਾੜਾ ਜਿਹਾ?
ਬਾਬਾ ਜੀ ਆ ਜਾਓ ਜੀ, ਮਿੱਤਰ ਪਿਆਰੇ ਹੋਰੇ ਸ਼ਾਮ ਲਾਲ ਜੀ ਆ ਮੂਹਰਲੇ ਪਾਸੇ ਆਓ ਤੁਸੀਂ, ਤੁਸੀਂ ਵੀ ਮੂਹਰੇ ਆਓ, ਤੁਸੀਂ ਇੱਧਰ ਆਓ ਸ਼ਾਮ ਲਾਲ ਜੀ।
ਆ ਜਾਓ, ਇਧਰ ਆ ਜਾਓ ਸ਼ਾਮ ਲਾਲ ਜੀ।
ਇਹ ਪਾਰਟੀ ਆ ਜੀ ਆਪਣੇ, ਸਮਝ ਲਓ ਭਰਾ ਨੇ ਬਨਾਰਸ ਤੋਂ,
चंदौली।
ਚੰਦੋਲੀ।
ਬਨਾਰਸ ਤੋਂ 30-32 ਕਿਲੋਮੀਟਰ ਅੱਗੇ ਆ ਚੰਦੋਲੀ ਸ਼ਹਿਰ, ਇਹ ਉੱਥੋਂ ਆਏ ਨੇ ਜੀ। ਤਕਰੀਬਨ 1 ਮਹੀਨਾ ਹੋ ਗਿਆ ਇਹਨਾਂ ਨੂੰ ਰੋਕਿਆਂ ਨੂੰ। ਇਹ ਮੈਨੂੰ ਕਹਿ ਰਹੇ ਬਾਬਾ ਜੀ ਅਸੀਂ ਤੁਹਾਡੇ ਕੋਲੇ ਆਉਣਾ ਵੀ ਮਾਲ ਥੋਤੋਂ ਲੈਣਾ, ਬਈ ਤੁਸੀਂ ਦਬਾਉਣਾ ਚਾਹੇ ਆਪਦੇ ਘਰੋਂ ਲੈ ਦਿਓ ਚਾਹੇ ਮੰਡੀ ਤੋਂ ਲੈ ਦਿਓ। ਮੈਂ ਇਹਨਾਂ ਨੂੰ ਹੋਲੇ ਮਹੱਲੇ ਕਰਕੇ ਵੇਟ ਕਹੀ ਵੀ ਵੇਟ ਕਰੋ। ਅੱਜ ਵੀ ਚਲੋ ਕੱਲ੍ਹ ਮੇਲਾ ਸੀ ਕਾਲੇ ਵਾਲਾ, ਮਾਲ ਆ ਰਿਹਾ ਵਾ ਪਰ ਥੋੜ੍ਹਾ ਲੇਟ ਆ ਰਿਹਾ, ਤੇ ਅੱਜ ਵੀ ਇਹਨਾਂ ਨੂੰ ਮਾਲ ਲੈ ਕੇ ਦੇਣਾ। ਅੱਜ ਵੀ ਤਕਰੀਬਨ ਅਸੀਂ 14-15 ਨਗ ਖਰੀਦ ਲਏ ਆ, ਸੁਬਾਹ ਸੁਬਾਹ ਦਾ ਟਾਈਮ ਆ, 14-15 ਨਗ ਖਰੀਦ ਲਏ ਨੇ, ਬਾਕੀ 15 ਕੁ ਨਗ ਹੋਰ ਖਰੀਦਾਂਗੇ, 30 ਨਗ ਗੱਡੀ 'ਚ ਪਾ ਕੇ ਇਹਨਾਂ ਨੂੰ ਭੇਜਾਂਗੇ।
उनको मुन्ना।
ਤੇ ਵੱਡਾ ਫਾਰਮ ਖੋਲ੍ਹਣਾ ਮੈਂ ਚੰਦੋਲੀ ਦੇ ਵਿੱਚ, ਜਿੱਦਾਂ ਹਿਮਾਚਲ 'ਚ ਖੋਲ੍ਹਿਆ ਹੋਇਆ, ਰੋਪੜ ਖੋਲ੍ਹਿਆ ਜਾਂ ਪੂਨੇ ਦੇ ਵਿੱਚ ਖੋਲ੍ਹਿਆ ਹੋਇਆ ਵੱਡੇ ਵੱਡੇ ਵਪਾਰੀਆਂ ਨੇ।
ਆ ਦਿਖਾ ਦੇ ਪੱਠ ਨੂੰ।
ਇਸ ਤਰ੍ਹਾਂ ਦਾ ਸਾਡੇ ਬਾਈ ਜੀ ਸ਼ਾਮ ਲਾਲ ਜੀ ਬਹੁਤ ਵਧੀਆ ਇਨਸਾਨ ਨੇ, ਤੇ ਜਿੰਨਾ ਅਸੀਂ ਮੁੱਲ ਲਾਉਂਦੇ ਹਾਂ ਉਦੋਂ ਵੱਧ ਕੇ ਲਾ ਰਹੇ ਨੇ 1000 2000। ਅਸੀਂ ਤਾਂ ਖਿੱਚ ਕੇ ਲਾ ਰਹੇ ਹਾਂ ਵੀ ਸਾਨੂੰ ਕੋਈ ਲਾਂਭਾ ਨਾ ਆਵੇ, ਪਰ ਇਹ ਜਾਣੀ ਕਿ ਦਿਲ ਖੋਲ੍ਹ ਕੇ ਮੁੱਲ ਲਾ ਰਹੇ ਨੇ।
ਹਾਂਜੀ,
ਹੁਣ ਆਹ ਬੱਕਰੀ ਦੇ ਲਓ, ਜੇ ਕਿਤੇ ਆਮ ਆਪਾਂ ਲੈਣੀ ਹੁੰਦੀ ਆਪਾਂ 15-16 ਹਜ਼ਾਰ ਤੋਂ ਵੱਧ ਨਹੀਂ ਸੀ ਲੈਣੀ, ਜਿਹੜੀ ਮੈਂ ਸਹੀ ਗੱਲ ਕਹਿ ਰਿਹਾ। ਪਰ ਇਹ ਬੱਕਰੀ ਦੀ ਨਸਲ ਬਹੁਤ ਚੰਗੀ ਆ, ਜਾਤ ਪੱਖੋਂ ਬੱਕਰੀ ਚੰਗੀ ਆ, ਹੈਗੀ ਖਾਲੀ, ਜਾਤ ਤੇ ਰੁਪਈਏ ਲੱਗੇ ਨੇ, ਇਹਦੇ ਪੇਟ ਤੇ ਜਾਂ ਇਹਦੀ ਚਮੜੀ ਤੇ ਰੁਪਈਏ ਨਹੀਂ ਲੱਗੇ। ਅੱਜ ਇਹ ਬੱਕਰੀ 19,000 ਦੀ ਖਰੀਦੀ ਆ ਬਾਈ ਜੀਆਂ ਤੋਂ। ਮੈਂ ਲਾ ਪਹਿਲੀ ਵਾਰੀ ਆਏ ਜੀ ਮੰਡੀ ਤੇ?
ਨਹੀਂ ਨਹੀਂ, ਪਹਿਲਾਂ ਵੀ ਆਉਂਦੇ ਆ, ਆਉਂਦੇ ਰਹਿੰਦੇ ਪਹਿਲਾਂ।
ਪਹਿਲਾਂ ਵੀ ਆਏ ਹੋ। ਕਿਹੜਾ ਨਗਰ ਆਪਣਾ? ਰਤੋਵਾਲ, ਲੋਕਲ ਹੀ ਆ, ਕੋਈ ਗੱਲ ਨਹੀਂ। ਧੰਨਵਾਦ ਤੁਹਾਡਾ, ਤੁਹਾਡੀ ਬੱਕਰੀ ਬਹੁਤ ਵਧੀਆ ਰੇਟ ਤੇ ਵਿਕੀ ਆ।
ਵਧੀਆ ਜੀ ਵਧੀਆ,
ਇਹੀ ਬੱਕਰੀ ਲੋਕਲ ਵਪਾਰੀ ਨੇ ਖਰੀਦੀ ਹੋਣੀ 15 14 15 14 ਦੀ ਵਿਕਣੀ ਸੀ, ਤੇ ਤੁਹਾਡੀ ਇੱਕ ਬੱਕਰੀ ਦੀ ਨਸਲ ਕਰਕੇ ਅੱਜ ਰੁਪਈਏ ਲੱਗੇ ਨੇ।
ਉਹਨੇ ਅੱਗੇ ਵੇਚਣੀ ਹੁੰਦੀ ਨਾ ਜੀ।
ਮੈਂ ਤੁਹਾਨੂੰ ਵਧਾਈ ਵੀ ਦਿੰਦਾ ਵੀ ਬਾਕੀ ਜਿਹੜੇ ਤੁਸੀਂ ਮਾਲ ਹੋਰ ਲਈ ਫਿਰਦੇ ਹੋ ਨਾ, ਉਹ ਮਾਲ ਦੇ ਵਿੱਚ ਵੀ ਸੁਧਾਰ ਕਰੋ, ਵਧੀਆ ਜਾਨਵਰ ਪਾਲੋ।
ਹੂੰ
ਹੁਣ ਕੱਲ੍ਹ ਦੀ ਮੈਂ ਗੱਲ ਦੱਸਦੇ ਹਾਂ, ਕੱਲ੍ਹ ਕਾਲੇ ਵਾਲਾ ਮੇਲਾ ਸੀ, ਮੈਂ ਆ ਕੇ ਆਪਦੇ ਬੰਦਿਆਂ ਨੂੰ ਵੀ ਬੋਲਿਆ ਵੀ ਭਰਾਵੋ ਬੱਕਰੀਆਂ ਹੀ ਆਪਣੇ ਕੋਲ ਆ, ਬੱਕਰੀਆਂ ਹੀ ਉਹਨਾਂ ਕੋਲੇ ਆ। ਉਹਨਾਂ ਨੇ 3.25 ਲੱਖ ਦੀ ਜੋੜੀ ਵੇਚੀ ਪੱਠਾਂ ਦੀ, ਪੱਠਾਂ ਦੀ 3.25 ਲੱਖ ਦੀ ਜੋੜੀ।
ਹੂੰ ਜੋੜੀ।
ਤੇ ਅਸੀਂ ਕਿੰਨੀ ਵੇਚਦੇ ਹਾਂ? ਅਸੀਂ 10,000 ਵੱਟ ਕੇ ਕਹਿੰਦੇ ਹਾਂ ਪੱਠ ਵੇਚਤੀ 10,000 ਦੀ।
ਸਹੀ ਹੈ।
ਸਾਡੇ 'ਚ ਕਮੀ ਕੀ ਆ? ਅਸੀਂ ਬਾਈ ਜੀ ਬਰੀਡਰ ਵਿੱਚ ਹੀ ਛੱਡੀ ਰੱਖਦੇ ਹਾਂ, ਜਿਵੇਂ ਆਹ ਤੁਹਾਡੇ ਫਿਰਦੇ ਆ। ਇਹ ਪੱਠ ਨਾ ਬੱਕਰੀ ਇਹਨਾਂ ਨੇ ਕੁਛ ਨਹੀਂ ਦੇਖਣਾ, ਨਾ ਛੋਟੀ ਨਾ ਵੱਡੀ, ਇਹਨਾਂ ਤਾਂ ਬੇਜ਼ਬਾਨ ਆ। ਅਸੀਂ ਇਨਸਾਨ ਆ, ਅਸੀਂ ਇਹਦੀ ਨਸਲ ਕਿਵੇਂ ਸੁਧਾਰਨੀ ਆ, ਕਿਵੇਂ ਆਪਦੇ ਫਾਰਮ ਨੂੰ ਅੱਗੇ ਲੈ ਕੇ ਜਾਣਾ, ਉਹ ਸਾਨੂੰ ਪਰਮਾਤਮਾ ਨੇ ਦਿੱਤਾ ਦਿਮਾਗ, ਪਰ ਅਸੀਂ ਉਹਨੂੰ ਲਾਉਂਦੇ ਨਹੀਂ। ਅਸੀਂ ਕਹਿੰਦਾ ਛੱਡ ਦੇ ਯਾਰ, ਕਿਹੜਾ ਇਹਨਾਂ ਨੂੰ ਅੱਡ ਅੱਡ ਪਾੜੂ। ਜਿਹੜੀ ਪੱਠ ਪਾਲਣੀ ਆ, ਜਿੱਦਣ ਜੰਮ ਪਈ ਉਹਦੇ 2 ਸਾਲ ਬੱਕਰਾ ਉਹਦੇ ਨੇੜੇ ਨਹੀਂ ਜਾਣਾ ਚਾਹੀਦਾ। 2 ਸਾਲ, 2 ਸਾਲ ਬਾਅਦ ਪੱਠ ਨੂੰ ਬੱਕਰੇ ਕੋਲੇ ਕਰੋ।
19 से 19 19 19।
ਜੇ ਤੁਸੀਂ ਕੀਮਤ ਬਣਾਉਣੀ ਆ, ਜਿਹੜੀ 10,000 ਵਾਲੀ ਪੱਠ ਆ ਉਹ 1 ਲੱਖ ਰੁਪਏ ਦੀ ਬਣੂਗੀ 2 ਸਾਲ ਬਾਅਦ, ਬਿਨਾਂ ਸੂਣ ਤੋਂ, ਬਿਨਾਂ ਸੂਣ ਤੋਂ 1 ਲੱਖ ਦੀ ਤਾਂ ਕੀਮਤ ਬਣਨੀ ਆ।
ਬਣਾਉਣੀ ਹੈ 1 ਲੱਖ ਦੀ ਪੂਰੇ ਦੀ,
ਹਾਂ, ਬੰਦੇ
ਇੱਕੋ ਹੀ ਹਾਂ ਨਾ
ਇੱਕ ਹੀ ਗੱਲ।
ਪਹਿਲੀ ਵਾਰ ਆਇਆ, ਤੁਹਾਨੂੰ ਦੱਸਤਾ, ਤੁਹਾਡਾ ਸਤਿਕਾਰ ਕਰਦੇ ਨੇ।
ਬਸ।
ਪਹਿਲੇ ਨੰਬਰ ਤੇ ਤੂੰ ਤਾਂ ਹੁਣ ਬੱਕਰੀ ਉਹੀ ਫ੍ਰੀ ਦੇ ਦਿੰਦਾ, ਜੋ ਤੈਨੂੰ ਏਡੀ ਗੱਲ ਕਹਿਤੀ ਉਹਨਾਂ ਨੇ ਵੀ ਭੈਣ ਚੋ ਬਈ ਬੰਦਾ ਤੂੰ ਫੇਲ ਕਰਤਾ, ਆਪਾਂ ਨਾਂ ਨਹੀਂ ਲੈਣਾ।
ਓਏ ਨਹੀਂ ਨਹੀਂ, ऐसी बात नहीं।
ਚਲੋ ਚਲੋ,
ਆ ਲੈ
नहीं नहीं, हाँ
ਪਰਮਾਤਮਾ ਤੈਨੂੰ ਇਸੇ ਤਰ੍ਹਾਂ
ਬਸ ਇੱਕੋ ਹੀ ਕਹੀਂ ਹਾਂ ਨਾ।
एक ही बात और बोलूंगा मैं,
ਹੀ ਵਧੀਆ। ਇੱਕੋ ਹੀ, ਇੱਕੋ ਹੀ।
ਹਾਂ ਹਾਂ ਹਾਂ
ਇੱਕ ਹੀ ਗੱਲ ਹੋਗਾ ਨਾ, 40 ਦੀਆਂ ਰੱਖ ਲਓ ਬਸ।
ਹਾਂ
ਨਹੀਂ
अरे आप तो ज़्यादा कुछ मांग रहे हैं।
ਆਹ ਦੇਖ ਤਾਂ ਲਓ ਜੀ ਬੱਕਰੀਆਂ।
अरे देख रहे देख रहे, आपके फार्म पे सस्ता मिलेगा, वहीं आ जाएंगे।
ਲੈ ਬਾਬਾ ਯਾਰ, ਓਏ ਆਹ ਦੇਖੋ ਤਾਂ ਸਹੀ ਬੱਕਰੀਆਂ, ਪ੍ਰੈਗਨੈਂਟ ਬੱਕਰੀਆਂ ਜੀ।
नहीं अरे नहीं नहीं
ਰਿਆਸਤ ਅਲੀ ਜੀ, ਮੋੜਨਾ ਨਹੀਂਗਾ, ਮੋੜਨਾ ਨਹੀਂ ਬਾਬਾ।
ਗਲਤ ਗਿਆ ਬਾਬਾ, ਗਲਤ ਗਿਆ।
ਚਲੋ ਮੈਂ ਨਹੀਂ ਕਹਿੰਦਾ ਗਲਤ ਕਿਹਾ, ਪਰ ਮੋੜਨਾ ਨਹੀਂ।
ਹਾਂ, ਅਗਰ ਗਲਤ ਗਿਆ ਤਾਂ ਬੋਲੋ, ਮਾਲ ਹੈ।
ਤੇਰਾ ਤਾਂ ਮੈਂ ਗਲ ਘੁੱਟ ਲੂੰਗਾ, ਮੈਂ ਹੋਰ ਕਿਸੇ ਨੂੰ ਨਹੀਂ ਕਹਿ ਸਕਦਾ।
ਕਹਿ ਨਹੀਂ ਸਕਦੇ।
ਚਲੋ ਹਾਂ ਹਾਂ ਹਾਂ
ਤੇਰਾ ਗਲ ਘੁੱਟ ਲਾਂਗੇ। ਸ਼ਾਮ ਲਾਲ ਜੀ, ਇਹ ਪਕੜੋ,
ਬਾਬਾ, ਮੈਂ ਤਾਂ ਇੱਕ ਹੀ ਗੱਲ ਕਹੀ ਸੀ।
नहीं नहीं, ठीक ठीक भाई, हाँ हाँ, नहीं
मेरी तो बात सुनो, पकड़ो पैसा पकड़ो।
ਨਹੀਂ, ਉਹਨੇ ਹੱਥ ਨਹੀਂ ਕੱਢਣੇ ਬਾਈ ਨੇ।
सही सही, ठीक ठीक ठीक।
अच्छा मेरी बात सुनो, एक ही बात अपने मुख से बोल दो भी इतने की लेनी है,
ਬਸ।
बच्चा बच्चा नहीं है इसका ना?
पक्का दाम बोलना।
ਨਹੀਂ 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 ਨਹੀਂ,
ਉਹ ਹੈ ਪ੍ਰੈਗਨੈਂਟ ਹੈ ਬੱਕਰੀ, ਉਹ ਤਾਂ ਦਿਖ ਰਹੀ ਹੈ,
प्रेग्नेंट है, दूध भी देती है, प्रेग्नेंट भी है।
ਪ੍ਰੈਗਨੈਂਟ ਹੈ।
एक बात बोल दो, पक्का दाम।
दिख रही है ना।
कितने दिन की प्रेग्नेंट है?
वो देखो, वो तो दिख रही है, ये भी दिख रही है, ये भी दिख रही है, थोड़े टाइम के
जे हाफ
नहीं वो नीचे,
यार।
की लाओ जी, हाफ टाइम लाओ।
वो नीचे, वो नीचे, वो नीचे, वो ब्लैक नीचे।
अच्छी है बकरी ये,
नहीं नहीं
ਉਹ ਜ਼ਬਰਦਸਤ ਬੱਕਰੀ ਹੈ।
बकरी अच्छी है भैया ये।
नहीं, वो नीचे, वो नीचे
ਇਹ ਕਾਂ ਕਰੇ ਇਹਦੇ ਨਾਲ ਸ਼ੇਰੀ ਕਰ ਲਾ, ਸ਼ੇਰੀ ਕਰ ਲਾ, ਉਹਰੇ ਕਰੀਆਂ ਇੱਧਰ ਕਰਕੇ ਆ ਸ਼ੇਰੀ ਕਰ ਲੈਂਦੇ ਆ। ਚੱਕ ਆ ਦੇਖੋ, ਉਹ ਤਾਂ ਪੂਰੀ ਵਧੀਆ।
नहीं, वो भी नीचे, नहीं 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 नहीं, वो नीचे, नहीं नहीं, वो नीचे, वो नीचे।
वो
ਆ ਲੈ ਲੋਹੀ ਲੈ ਲਾ, ਲੋਹੀ ਕਰ ਲਾ।
उसको ला, उसको ला।
आ लोही पट लिया यार, आलू हाँ फड़ के लिया,
ਆ ਲੈ ਆ ਲੈ। ਇਹ ਬਹੁਤ ਇਹਦਾ ਬਲੱਡ ਲੈਂਦੀ ਪੱਠ ਪੂਰੀ।
ये
ले ਇਹਨੂੰ ਲਿਆ ਤੂੰ।
ਆ ਹੋ ਗਈਆਂ ਦੋਨੇ ਜੀ,
क्या दांत है? क्या दांत है?
ਜੇ तो चार ही होएगी,
ਇਹ ਚਾਰ ਦੰਦ ਹੋ ਗਈ, ਚਾਰ ਦੰਦ ਹੀ ਹੈ, ਚਾਰ ਦੰਦ ਹੀ ਹੈ ਜੀ, ਚਾਰ ਦੰਦ ਹੀ ਹੈ ਜੀ,
ਚਾਰ ਹੈ ਜੀ।
चार दांत है जी।
ਚਾਰ ਦੰਦ ਹੀ ਹੈ।
ਆ ਪਿੱਛੇ ਖਿੱਚੇ ਮੁੰਡਿਆ।
और कोई है लंबा का?
इसमें ये खस्सी बकरा तो चाहिए।
नहीं वो तो ले लिया
ये शेरी पठ भी बहुत अच्छी है जी, काली शेरी में बहुत जबरदस्त बादामी सिंह की पठ है, पूरी जबरदस्त कलर में माल क्या है।
ਇਹ ਦੰਦ ਦਿਖਾਈ ਇਹਦੇ, ਸ਼ੇਰੀ ਦੇ, ਸ਼ੇਰੀ ਦੇ ਦੰਦ ਦਿਖਾ।
दो दांत होगी, दो दांत होगी, ये दो दांत होगी पठ, चार दांत है जी, चार दांत है ये।
ਚਾਰ ਹੈ ਜੀ, ਚਾਰ ਦੰਦ ਕਰ ਇਹਨੂੰ ਵੀ ਇੱਧਰ ਚਲੇਗੀ। ਸ਼ਾਮ ਲਾਲ ਜੀ ਅਗਰ ਆਪਕੇ ਸਮਝ ਹੋ तो
अरे बढ़िया पठ है, एक नंबर क्वालिटी।
नहीं, उसका थन सही नहीं है।
नहीं फर्स्ट टाइमर है, थन का तो उसमें मसला ही नहीं कोई, फर्स्ट टाइमर में क्या मसला होता है।
जे चलेगी
देखिए इसका कान कितना कान होगा इसका?
एक आन हो गए, एक
8 दांत,
8 दांत।
आना हाँ 16-17 इंच
16 इंच होएगी आराम ना, आराम ना होएगी 16-17 इंच।
बारीक चमड़ी की है।
अभी से चलो
नहीं ये दो का बताओ,
चलो कोई ना कर लो
कौन कौन से
आप बताओ दोनों का,
अपने साथ।
जे दोनों
आप बताओ श्यामलाल जी कितने का है।
40 की जोड़ी पा लो बस।
दोनों का 32।
ला बाबा यार कित्थे बत्ती है, तू देख रहा बकरी भी देख
अरे लिए हैं।
ਮੇਰੀ ਗੱਲ ਸੁਣ, ਕੁਛ ਨਹੀਂ ਕਹਿਣਾ ਤੈਨੂੰ, ਇੱਕ ਮਿੰਟ ਮੇਰੀ ਗੱਲ ਸੁਣ ਲੈ।
हमला यकीन मानो। हाँ 40 ਦੀਆਂ
40 ਦੀਆਂ ਕਿੱਥੋਂ ਆ ਇਹ
ਬਾਬਾ ਦੇਖ ਰਿਹਾ
ਯਾਰ? ਦੇਖ ਲਈਆਂ
ਜਬ ਵੇਚਣੇ ਤਾਂ ਕਿੰਨੇ ਦੀਆਂ ਯਾਰ? ਬਸ ਇੱਕੋ ਹੀ ਬਸ, ਹਾਂ ਹਾਂ ਨਾ ਕਹੇ।
ਆਪਦੇ ਮੂੰਹੋਂ ਦੱਸ ਕਿੰਨੂੰ ਲੈ ਜੀਏ।
38 ਦੀਆਂ ਪਾ ਲਓ।
ਨਹੀਂ 32 ਬੋਲਿਆ ਇਹਨਾਂ ਨੇ, 33 ਦੀਆਂ ਪਾ ਦੇ
नहीं नहीं नहीं, 32 सही बोल दिए।
ਨਾ
33 ਦੀਆਂ ਹੋ ਗਈਆਂ। ਪਾਲਾ ਜੇਬ 'ਚ,
ਬਸ ਠੀਕ ਹੈ,
ਮੰਨਦਾ ਬਾਬਾ, ਉਹ ਬਾਬਾ ਦੇ
अरे आप अच्छे
ਮੰਨ ਗੱਲ
ਉਹ ਪਾਲਾ
आदमी हैं, छोड़ो,
ਨੂੰ।
ਪਾਲਾ ਜੇਬ 'ਚ ਯਾਰ, ਪਾਲਾ ਪਾਲਾ ਫੜ ਖਾਨ ਸਾਹਿਬ ਆ ਫੜੋ ਇਧਰੋਂ।
ਚੱਲ ਪਾ ਲੈ, ਲਿਆਓ ਜੀ, ਲਿਆਓ ਲਿਆਓ ਲਿਆਓ।
कितने लोगों को देते हैं।
ਏਡੀ ਵੀ ਪਾਠਾ ਨਾਲੇ ਉਹਦੇ ਕੋਈ ਸੋਜਾ ਨਹੀਂ ਆਇਆ ਉਹਨੂੰ, ਸਿੱਧੀ ਗੱਲ ਆ।
ਇਹ ਤਾਂ ਫਿਰ ਵਜਨ ਵੱਧ ਗਿਆ ਸੋਚੇ ਦਾ ਬਾਬਾ ਜੀ।
ਲੈ, ਵਜਨ ਵੱਧ ਗਿਆ ਫਿਰ ਰੁਪਈਏ ਘਟਾ ਲਾ ਨਾ।
ਰੁਪਈਏ ਘਟਾ ਲਈਏ।
ਪੱਕਾ ਹੀ ਦੱਸ ਲਿਆ ਕਿ ਤਲੀ ਪੱਕਾ ਜਿਹਾ
ਯਾਰ ਕੱਢ।
ਨਹੀਂ, 1000 ਵਾਲਾ ਨਹੀਂ, 10,000 ਤੋਂ ਅੰਦਰ ਆ ਕੇ ਬੋਲ।
ਨਹੀਂ ਬਾਬਾ ਜੀ, ਲੈ ਕੇ ਆਏ ਬਾਬਾ ਜੀ, ਉੱਪਰ ਲੈ ਕੇ ਆਏ, ਬਹੁਤ ਉੱਪਰ, ਬਹੁਤ ਉੱਪਰ ਲੈ ਕੇ ਆਏ, ਬਹੁਤ ਉੱਪਰ ਲੈ ਕੇ ਆਏ।
ਨਹੀਂ ਲੈ ਕੇ ਆਇਆ। ਕਿੰਨੇ ਨੂੰ ਲੈ ਕੇ ਆਇਆ?
ਜੌਨੀ ਉਹਨਾਂ ਨੂੰ ਪੁੱਛ ਲਓ ਜਾ ਕੇ, ਜੌਨੀ ਨੂੰ।
ਕਿੰਨੇ ਦੀ? ਕਿੰਨੇ ਦੀ ਲਿਆਇਆ? ਦਾਤਾ ਦੇ
ਹੁਣ ਕਾਹਨੂੰ ਪੜਦਾ ਖੋਲਣਾ ਆਪਾਂ ਨੇ ਨਾ, ਕਾਹਨੂੰ ਪੜਦਾ ਨਹੀਂ, ਉੱਪਰ ਲੈ ਕੇ ਆਏ।
ਖੋਲ ਦੇ, ਕੁਛ ਨਹੀਂ ਹੁੰਦਾ। 8 ਦੀ ਲੈ ਕੇ ਆਇਆ, 7.5 ਦੀ ਲਿਆਇਆ, ਦੱਸ ਤਾਂ ਦੇ। ਨਹੀਂ ਉੱਤੇ ਲਿਆਇਆ, 10 ਤੋਂ ਅੰਦਰ ਆਈ ਆ ਇਹ।
ਚਲੋ ਠੀਕ ਹੈ।
ਮੈਂ ਵੀ ਬਸ ਵੀ ਵੇਚਦਾ ਖਰੀਦਦਾ,
ਇਹ ਮਾਨੀ ਲੈ ਕੇ ਆਏ ਤੇ ਆਪਣੇ ਮਾਨੀ ਤੋਂ ਹੀ ਲੈਤੀ ਹੈ।
ਮੈਨੂੰ ਨਹੀਂ ਪਤਾ। ਪੱਠ 10,000 ਤੋਂ ਅੰਦਰ ਆਈ ਆ, ਤੇ ਹੁਣ ਤੂੰ 10 ਤੋਂ ਅੰਦਰ ਆ ਕੇ ਦੱਸ ਦੇ।
ਹਾਂ, ਆਪਾਂ 1500 ਰੁਪਏ ਨੂੰ 15 ਨਹੀਂ ਹੋਣੀ ਹੁਣ ਬਾਬਾ ਜੀ, ਹੋਣੇ 1500 ਰੁਪਏ ਨੂੰ, ਹੁਣ ਉਹ 1500 ਰੁਪਏ ਮੁਨਾਫਾ ਦੇ ਕੇ ਆਪਾਂ ਨੇ ਲੈਤੀ ਹੈ।
ਲਿਆ ਜਾ ਸਾਈ ਕੱਢ ਰਹੇ। ਚਲੋ ਤੂੰ ਵੀ ਦੱਸ ਦੇ ਫਿਰ ਮੈਨੂੰ, ਕਾਨੇ ਹੀ ਦੱਸ ਦੇ ਮੁਨਾਫਾ, ਦੱਸ ਤਾਂ ਦੇ।
ਆ ਫਿਰ ਇਮਾਨਦਾਰੀ ਨਾਲ ਬਸ ਰੋਜ਼ਾ ਆਪਣਾ, ਝੂਠ ਨਹੀਂ ਕਹਿੰਦੇ ਆਪਾਂ।
ਆ ਲੈ, ਆ ਲੈ ਫੜ, ਦੇਤੀ ਬਾਪ ਕਾਪੀ ਦੇਤੀ।
ਨਹੀਂ ਹੋਣੀ ਬਾਬਾ ਜੀ, ਹੋਣੀ, ਮੰਨ ਲਓ, ਮੰਨ ਲਓ ਕਸਮ ਨਾਲ, ਪਤਾ ਹੀ ਯਕੀਨ ਕਰੋ।
ਮੰਨ ਲਿਆ ਕਰੋ। ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ ਲਾ।
ਨਹੀਂ
ਮੈਂ ਆਪਦੀ ਖਾਤਰ ਕਦੇ ਵੀ ਬੰਦੇ ਨੂੰ ਇਹ ਨਹੀਂ ਕਹੂੰਗਾ ਵੀ ਇੰਨਾ ਕਰ ਲਾ ਜਾਂ ਇੰਨਾ ਕਰ ਲਾ। ਜੇ ਮੈਂ ਲੈਣੀ ਹੁੰਦੀ ਮੈਂ ਹੋਰ ਵੀ 1000 ਪਾਉਂਦਾ। ਮੈਂ ਕਹਿੰਦਾ ਜਿਹੜੇ ਬੰਦੇ ਨੂੰ ਮੈਂ ਸੌਦਾ ਦਵਾਵਾਂ ਨਾ, ਮੈਨੂੰ ਬੰਦਾ ਇਹ ਨਾ ਕਹੇ ਬਾਬੇ ਨੇ ਸਾਡੀ ਮੰਜੀ ਠੋਕਤੀ, ਸਾਨੂੰ ਮਹਿੰਗੀ ਲੈਤੀ।
ਬਾਬਾ ਜੀ, ਬਾਬਾ ਜੀ ਪਤਾ ਕੀ ਹੈ ਜੀ, ਇਮਾਨਦਾਰੀ ਨਾਲ।
ਮੈਂ 500 1000 ਘੱਟ ਲੈ ਕੇ ਦਊਂਗਾ ਬੰਦੇ ਨੂੰ। ਪਰ ਮੈਂ ਇਹ ਵੀ ਕਹਿ ਰਿਹਾ ਵੀ ਜੇ ਤੁਹਾਨੂੰ ਫਿੱਟ ਨਾ ਲੱਗੀਆਂ ਪਰ ਪਸ਼ੂ ਸਾਂਭ ਲਿਓ, ਮੋੜ ਜਿਓ ਆ ਕੇ ਫੇਰ ਬਕਾ ਦੂੰ।
ਹਾਂ
ਪਰ ਜੇ ਕਹੋਗੇ ਪਸ਼ੂ ਦੇ ਬਾਜੇ ਵੱਜ ਗਏ, ਉਹਦੀ ਕੰਨ ਪਾੜ ਗਿਆ, ਲੱਤ ਟੁੱਟ ਗਈ, ਪਸ਼ੂ ਲਿੱਸਾ ਹੋ ਗਿਆ, ਜੂਆਂ ਪੈ ਗਈਆਂ, ਫੇਰ ਨਹੀਂ ਮੈਂ ਬਕਾਉਣੀ। ਠੀਕ ਹੈ ਕਿ ਨਹੀਂ ਬਾਬਾ ਜੀ? ਹੋ ਗਈ।
ਨਹੀਂ ਬਾਬਾ ਜੀ, ਹੁਣ ਮੰਨ ਲਿਆ ਕਰ, ਮੰਨ ਲਿਆ ਕਰ ਬਾਬਾ ਜੀ, ਤੁਹਾਨੂੰ ਮੋੜ ਕੇ ਰਾਜੀ ਨਹੀਂ ਹੈਗਾ ਮੈਂ।
ਕਿੰਨੇ ਦੀ ਹੋਊਗੀ? ਕਿੰਨੇ ਦੀ ਹੋਊਗੀ?
ਦੇਖੋ ਭਾਈ, ਤੁਹਾਨੂੰ ਇੱਕ 1500 ਇਮਾਨਦਾਰੀ ਨਾਲ ਮੁਨਾਫਾ ਦੇ ਕੇ ਲੱਗਦਾ, 1500 ਹੀ ਮੁਨਾਫਾ ਲਊਂਗਾ।
ਕਿੰਨੇ ਦੀ ਹੋਊ?
ਦੇਖੋ ਕਹਿ ਕੇ ਲਊਂਗਾ ਮੈਂ। ਅਫਰੋਜ਼ ਨੂੰ ਪੁੱਛ ਲਓ, 1 ਰੁਪਿਆ ਝੂਠ ਬੋਲਿਆ ਮੈਂ?
10.5 ਦੀ ਹੋ ਗਈ, 1000 ਮੁਨਾਫਾ ਹੋ ਗਿਆ। ਬਸ ਚੱਕ ਯਾਰ, ਖੋਲ ਇਹਨੂੰ।
ਕਿਉਂ ਜੀ? ਦੇਖੋ ਉਹ ਦੇਖੋ ਕੀ ਵਾ ਹੁਣ ਦਾ।
ਇਹ ਫਿਰੋਜ਼ ਅਲੀ ਜੀ, ਤੁਸੀਂ ਹੁਣ ਮੌਲਵੀ ਇਕੱਠੇ ਹੋਏ ਬੈਠੇ ਹੋ, ਰੋਜੇ ਚੱਲਦੇ ਆ, ਰੋਜੇ ਤੁਹਾਡੇ।
ਨਹੀਂ ਮਾਂ, ਆ ਦੇਖੋ ਰਿਸਕ 'ਚ ਖੜੇ ਆ, ਦੇਖੋ ਇਮਾਨਦਾਰੀ ਨਾਲ 1500 ਮੁਨਾਫਾ ਦਿੱਤਾ ਮੈਨੇ ਬੰਦੇ ਨੇ।
ਚਲੋ ਕੋਈ ਨਹੀਂ, ਹੁਣ ਤੁਹਾਨੂੰ 1000 ਮਿਲ ਗਿਆ ਨਾ।
ਕੋਈ ਗੱਲ ਨਹੀਂ, ਤੁਹਾਨੂੰ ਕਹਿ ਕਰਦਾ, ਕੋਈ ਗੱਲ ਨਹੀਂ, ਪਰਚੀ ਅਗਲੇ ਦੇ ਉੱਪਰ ਕਰਾ ਦਿਓ ਬਸ, ਕੋਈ ਗੱਲ ਨਹੀਂ, 1000।
ਲਿਆਓ ਜੀ, ਦਿਓ ਪਰਚੀ ਕਰਵਾ ਲਾਂਗੇ ਇਹਨਾਂ ਨੂੰ, ਦਿਓ ਜੀ 10,500 ਰੁਪਇਆ।
ਹਾਂ ਆਹ ਲਓ ਤੁਹਾਡਾ 100 ਰੁਪਏ।